ਜੇ ਫੇਰ ਵੱਜਿਆ ਨਾ ਜੀ ਟੈਲੀਫੋਨ, ਫਿਰ ਮੈਂ ਬੰਦ ਕਰ ਦੇਣੀ ਹੈ, ਤੁਹਾਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ, ਕਿਉਂ ਕਰਕੇ ਮੈਂ ਵੀ ਆਪਣਾ ਬੰਦ ਕੀਤਾ ਹੋਇਆ। ਇਹਦੇ ਨਾਲ ਜੀ ਸੋਚ ਖਤਮ ਹੋ ਜਾਂਦੀ ਹੈ, ਜਿਹੜੀ ਲੜੀ ਹੁੰਦੀ ਹੈ ਉਹ ਟੁੱਟ ਜਾਂਦੀ ਹੈ। ਫੇਰ ਵੱਜਿਆ ਨਾ ਜੀ ਟੈਲੀਫੋਨ, ਫਿਰ ਮੈਂ ਬੰਦ ਕਰ ਦੇਣੀ ਹੈ, ਤੁਹਾਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ, ਕਿਉਂ ਕਰਕੇ ਮੈਂ ਵੀ ਆਪਣਾ ਬੰਦ ਕੀਤਾ ਹੋਇਆ। ਇਹਦੇ ਨਾਲ ਜੀ ਸੋਚ ਖਤਮ ਹੋ ਜਾਂਦੀ ਹੈ, ਜਿਹੜੀ ਲੜੀ ਹੁੰਦੀ ਹੈ ਉਹ ਟੁੱਟ ਜਾਂਦੀ ਹੈ।
ਹਾਂਜੀ ਹਾਂਜੀ ਕਰ ਲਿਆ ਜੀ। ਹਾਂਜੀ ਕਰੋ ਮਾਨ ਸਾਹਿਬ।
ਅੱਜ ਅਸੀਂ ਮੁਲਤਾਨ ਤੋਂ ਜੇ ਫੇਰ ਵੱਜਿਆ ਨਾ ਜੀ ਟੈਲੀਫੋਨ, ਫਿਰ ਮੈਂ ਬੰਦ ਕਰ ਦੇਣੀ ਹੈ, ਤੁਹਾਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ, ਕਿਉਂ ਕਰਕੇ ਮੈਂ ਵੀ ਆਪਣਾ ਬੰਦ ਕੀਤਾ ਹੋਇਆ। ਇਹਦੇ ਨਾਲ ਜੀ ਸੋਚ ਖਤਮ ਹੋ ਜਾਂਦੀ ਹੈ, ਜਿਹੜੀ ਲੜੀ ਹੁੰਦੀ ਹੈ ਉਹ ਟੁੱਟ ਜਾਂਦੀ ਹੈ। ਫੇਰ ਵੱਜਿਆ ਨਾ ਜੀ ਟੈਲੀਫੋਨ, ਫਿਰ ਮੈਂ ਬੰਦ ਕਰ ਦੇਣੀ ਹੈ, ਤੁਹਾਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ, ਕਿਉਂ ਕਰਕੇ ਮੈਂ ਵੀ ਆਪਣਾ ਬੰਦ ਕੀਤਾ ਹੋਇਆ। ਇਹਦੇ ਨਾਲ ਜੀ ਸੋਚ ਖਤਮ ਹੋ ਜਾਂਦੀ ਹੈ, ਜਿਹੜੀ ਲੜੀ ਹੁੰਦੀ ਹੈ ਉਹ ਟੁੱਟ ਜਾਂਦੀ ਹੈ।